ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਕੋਟੜਾ, ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ, ਜਿੱਥੇ ਕਿ DFW ਵੱਲੋਂ ਪਸ਼ੂ ਮੇਲਾ ਕਰਾਇਆ ਗਿਆ ਤੇ ਤੁਹਾਨੂੰ ਝੋਟੇ ਦਿਖਾਉਣੇ ਆ ਬਈ। ਝੋਟੇ ਕੀ ਆ ਨਾ, ਹਾਥੀਆਂ ਵਰਗੇ ਝੋਟੇ ਆ, ਹਾਥੀਆਂ ਵਰਗੇ, ਕਰੋੜਾਂ ਦੇ ਮੁੱਲ ਦੇ ਝੋਟੇ ਆ, ਮੁਰ੍ਹਾ ਨਸਲ ਦੇ ਝੋਟੇ। ਸ਼ੌਂਕ ਕਰਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਆਪਣਾ ਜ਼ਰੂਰ ਕਰ ਲਿਓ। ਦੇਖੋ ਬਈ, ਦੇਖੋ, ਡਾਲਾ ਗੱਡੀ ਦੇ ਜਿੱਡਾ ਝੋਟਾ ਬਈ, ਦੇਖ ਸਕਦੇ। ਕਰੋ ਜੀ ਸ਼ੌਂਕ, ਨੀਲੀ ਰਾਵੀ ਨਸਲ ਦੇ ਜਿਹੜੇ ਸ਼ੌਕੀਨ ਆ ਮੁੰਡੇ, ਸ਼ੌਂਕ ਕਰੋ ਝੋਟੇ ਦਾ। ਸ਼ਾਨਦਾਰ ਨੰਬਰ 1 ਚੈਂਪੀਅਨਸ਼ਿਪ ਜੇਤੂ ਝੋਟਾ ਜੀ, ਐਂ ਪਿਆ ਲਿਸ਼ਕਾਂ ਮਾਰਦਾ ਸਰੀਰ। ਤੇ ਅੱਗੇ ਆ ਗਏ ਜੀ ਪ੍ਰਧਾਨ ਮੌੜ ਮੰਡੀ ਵਾਲੇ ਬਾਈ। ਤੇਲ ਦਾ ਛਿੜਕਾਅ ਕਰਿਆ ਪੰਪ ਨਾਲ ਸਰ੍ਹੋਂ ਦਾ, ਚਾਰ ਬੰਦੇ ਲੱਗੇ ਆ ਮਸਲਣ ਤੇ। ਐਂ ਦੇਖੋ ਲਿਸ਼ਕੋਰਾਂ ਮਾਰਦਾ ਜਮਾਂ ਸਰੀਰ, ਦੇਖੋ ਚਮਕਾਂ ਮਾਰਦਾ ਸ਼ੀਸ਼ੇ ਵਾਂਗੂ। ਸ਼ੌਂਕ ਦਾ ਕੋਈ ਮੁੱਲ ਨਹੀਂ ਬਈ, ਬਹੁਤ ਮਹਿੰਗੇ ਮਹਿੰਗੇ ਸ਼ੌਂਕ ਆ ਇਹ। ਪਸ਼ੂਆਂ ਦੇ ਸ਼ੌਂਕ ਵੀ ਕੋਈ ਮਾੜੇ ਸ਼ੌਂਕ ਨਹੀਂ ਹੈਗੇ, ਮਾੜਾ ਬੰਦਾ ਨਹੀਂ ਰੱਖ ਸਕਦਾ। ਦੇਖ ਸਕਦੇ ਹੋ ਬਈ ਤੁਸੀਂ। ਆਹ ਦੇਖੋ ਜੀ, ਇੱਕ ਹੋਰ ਆ ਗਿਆ। ਬਹੁਤ ਤਕੜੇ ਝੋਟੇ ਆਏ ਹੋਏ ਜੀ ਮੁਕਾਬਲੇ ਦੇ ਵਿੱਚ। ਪਹਿਲਾ ਮੇਲਾ ਕਰਾਇਆ ਗਿਆ ਪਿੰਡ ਕੋਟੜਾ ਵਿਖੇ, ਜ਼ਿਲ੍ਹਾ ਮਾਨਸਾ। ਦੇਖੋ ਜੀ, ਸ਼ੌਂਕ ਨਾਲ ਗੇੜੇ ਲਵਾ ਰਿਹਾ, ਸਰੀਰ ਗਰਮ ਹੋ ਰਿਹਾ, ਭਾਫਾਂ ਛੱਡਦਾ ਸਰੀਰ। ਆਹ ਆ ਗਿਆ ਜੀ ਅੱਗੇ ਬੂਰਾ, ਬੂਰਾ ਝੋਟਾ। ਇਹ ਬਾਈ ਕਹਿੰਦਾ ਰਿਜ਼ਲਟ ਇਹਦਾ ਬੱਚੇ ਦਾ ਚਿੱਟੇ ਰੰਗ ਦੀ ਕੱਟੀ ਦਾ ਇਹ ਜ਼ਿਆਦਾਤਰ। ਦੇਖੋ ਜੀ, ਸ਼ੌਂਕ ਕਰੋ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ। ਆਹ ਜਿਹੜੀ ਮੱਝ ਆ ਜੀ, ਪਹਿਲੇ ਨੰਬਰ ਦੀ ਚੁਆਈ 'ਚ ਆਈ ਹੈ ਜੀ, ਮੁਰ੍ਹਾ ਨਸਲ ਦੀ ਮੱਝ ਆ। ਵੀਰ ਅੰਮ੍ਰਿਤਸਰ ਤੋਂ ਆਇਆ, ਪਹਿਲੀ ਵਾਰ ਮੇਲੇ 'ਚ ਇਹਨੂੰ ਪਾਇਆ ਮੱਝ ਨੂੰ, ਪਹਿਲੀ ਵਾਰ ਜੇਤੂ ਹੋਈ ਹੈ ਜੀ। 23 ਲੀਟਰ ਇਹਨੇ ਦੁੱਧ ਕੱਢਿਆ ਜੀ। ਆਹ ਨਿਹੰਗ ਬਾਬਾ ਫਿਰਦਾ ਆਪਣੇ ਝੋਟੇ ਨੂੰ ਸ਼ਿੰਗਾਰੀ ਜੀ। ਇਹਨੇ ਵੀ ਵੱਡੇ ਝੋਟੇ 'ਚ ਜਿਹੜਾ ਸ਼ਾਮ ਨੂੰ ਰਿੰਗ ਦੇ ਵਿੱਚ ਮੁਕਾਬਲੇ ਹੋਣੇ ਆ। ਦੇਖੋ ਬਈ, ਇੰਜਣ ਲੱਗਦਾ ਨਾ ਜਮਾਂ ਰੇਲ ਗੱਡੀ ਦਾ, ਝੋਟਾ ਨਹੀਂ ਕਹਿ ਸਕਦੇ ਇਹਨੂੰ, ਇੰਜਣ ਕਹਿ ਸਕਦੇ ਆਪਾਂ ਬਈ। ਕਰੋੜਾਂ ਦੇ ਮੁੱਲ ਦੇ ਝੋਟੇ ਅੱਜ ਕੋਟੜਾ ਪਿੰਡ ਦੀ ਧਰਤੀ ਤੇ ਆਏ ਹੋਏ ਆ ਬਈ, ਜ਼ਿਲ੍ਹਾ ਮਾਨਸਾ। ਕਰੋ ਸ਼ੌਂਕ ਬਈ। ਆਹ ਖੀਰੇ ਆ ਗਏ ਕੱਟੇ ਬਈ, ਇਹਨਾਂ ਦੇ ਮੁਕਾਬਲੇ ਹੋ ਚੁੱਕੇ ਆ। ਨਾਮ ਇਹਨਾਂ ਨੂੰ ਵੰਡ ਦਿੱਤੇ ਗਏ ਆ, ਪਹਿਲੇ, ਦੂਜੇ ਤੇ ਤੀਜੇ।
ਦੂਜੇ ਨੰਬਰ ਤੇ ਆਇਆ ਬਾਈ।
ਦੇਖੋ ਜੀ, ਬਹੁਤ ਇਕੱਠ ਸੀ ਬਈ, ਪਹਿਲੀ ਵਾਰ ਮੇਲਾ ਹੋਇਆ, ਬਹੁਤ ਉਤਸ਼ਾਹ ਸੀ ਲੋਕਾਂ 'ਚ। ਸ਼ਲਾਘਾਯੋਗ ਕੰਮ ਕਰ ਰਹੇ ਆ ਬਈ, ਜੋ ਵੀ ਇਹ ਕਰ ਰਹੇ ਆ ਮੇਲਿਆਂ ਵਾਲਾ ਪਸ਼ੂ ਪਾਲਕਾਂ ਲਈ। ਅੱਗੇ ਤੋਂ ਜਿਹੜਾ ਨਵਾਂ ਕਿਸਾਨ ਜਾਂ ਨਵਾਂ ਪਸ਼ੂ ਪਾਲਕ ਉਤਸ਼ਾਹਤ ਹੁੰਦਾ ਬਈ ਪਸ਼ੂ ਰੱਖਣ ਵਿੱਚ, ਨਸਲ ਦੇ ਕੰਮ ਕਰਦਾ ਬਈ। ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਬਈ, ਕਮੈਂਟ 'ਚ ਜ਼ਰੂਰ ਦੱਸਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਬਈ। ਧੰਨਵਾਦ। ਤੇ ਇੰਨੇ ਸ਼ੌਂਕ ਕਰੋ ਬਈ ਤੁਸੀਂ ਵੀਡੀਓ ਦੇ ਵਿੱਚ ਅੱਗੇ।